ਨਾ ਗਰਮੀ ਬਾਹਲੀ ਹੈ, ਸਿਖਰ ਦੁਪਹਿਰੇ ਉੱਤੋਂ ਤਿੱਖੀ ਧੁੱਪ ਤੇ ਤੱਤੀ ਹਵਾ ਚੱਲਦੀ ਹੈ, ਤਿੱਖੀ ਧੁੱਪ ਹੈ, ਤਾਂ Makki ਦੇ ਵਿਚਾਲੇ ਖੜਿਆ ਜਮਾ ਸੂਰਜ ਤਪਦਾ, ਜਮਾ ਸਿਖਰ ਦੁਪਹਿਰਾ, ਗਰਮੀ ਪੂਰੀ ਆ। ਤੁਹਾਨੂੰ ਵੀਹ ਦੇ ਵਿੱਚ ਇੱਕ ਵੀ ਬੰਦਾ ਤੁਹਾਨੂੰ ਬਾਹਰੇ ਦੇਖਣ ਨੂੰ ਨਹੀਂ ਮਿਲੂ, ਸਭ ਦੇ ਕੁੰਡੇ ਜਿੰਦੇ ਲੱਗੇ ਹੋਏ ਆ। ਗਰਮੀ ਵੀ ਪੂਰੀ ਫੁੱਲ ਹੈ, ਕਿਉਂਕਿ ਆਪਾਂ ਉਧਰ ਬੱਸੀਆਂ ਦੇ ਸਿੰਗ ਕਢਾਏ ਆ। ਆਪਾਂ ਚੱਲਦੇ ਹਾਂ ਉਧਰ, ਤੁਹਾਨੂੰ ਦਿਖਾਉਣਾ ਵੀ ਧੁੱਪ ਦਾ ਅਸਰ ਕਿੰਨਾ ਕੁ ਪੈਂਦਾ। ਖਤਰਨਾਕ ਕੰਮ ਆ, ਕਿਉਂਕਿ ਤੱਤੀ ਲੋ ਆ ਗਈ। ਜਦੋਂ ਮੋਟਰਸਾਈਕਲ ਤੇ ਜਾਂਦੇ ਆਪਾਂ, ਜੇ ਤੱਤੀ ਲੋ ਆਪਾਂ ਨੂੰ ਵੈਸੇ ਵੀ ਲੱਗਦੀ ਹੈ, ਜਦੋਂ ਮੋਟਰਸਾਈਕਲ ਤੇ ਜਾਵਾਂਗੇ ਤਾਂ ਉਹ ਦੁੱਗਣਾ ਤਿੱਗਣਾ ਅਸਰ ਕਰੂਗੀ। ਗਰਮੀ ਇੰਨੀ ਕੁ ਤੇਜ਼ ਚੱਲਦੀ ਆ ਤੇ ਹੁਣ ਨਹਾ ਕੇ ਆਇਆ, ਪਸੀਨੇ ਨਾਲ ਭਿੱਜਿਆ ਪਿਆ, ਬਾਹਲੀ ਜ਼ਿਆਦਾ ਨਜਾਇਜ਼ ਗਰਮੀ ਆ। ਪਤਾ ਨਹੀਂ ਪਹਿਲਾਂ ਪਈ ਆ ਕਿ ਨਾ ਇੰਨੀ ਕੁ, ਪਰ ਐਤਕੀ ਥੋੜ੍ਹੀ ਜ਼ਿਆਦਾ ਲੱਗ ਰਹੀ ਹੈ। ਪਰ ਜੇ ਮੌਸਮ ਠੀਕ ਹੋ ਜੇ, ਮਾੜਾ ਮੋਟਾ ਮੀਂਹ ਪੈ ਜੇ ਤਾਂ ਠੀਕ ਹੈ। ਕਿ ਸੰਤਾਲੀ ਡਿਗਰੀ ਤੱਕ ਤਾਪਮਾਨ ਦਿਖਾ ਰਹੇ ਨੇ, ਸੌ ਡਿਗਰੀ ਤੇ ਜਾ ਕੇ ਪਾਣੀ ਉਬਲਣ ਲੱਗ ਜਾਂਦਾ। ਤਾਂ ਕਾਲ ਜੀ, ਨਵੇਂ ਬਲੌਗ ਤੇ ਸਾਰਿਆਂ ਦਾ ਸਵਾਗਤ ਆ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੋਟਰ ਚੱਲਦੀ ਆ ਆਪਣੀ, Makki 'ਚ ਛੱਡਿਆ ਹੋਇਆ ਪਾਣੀ, ਤਾਂ ਬੋਰੀ ਰੇਹ ਦੀ ਇੱਧਰ ਧਰੀ ਹੋਈ ਆ ਖਾਲ ਦੇ ਵਿੱਚ। ਤਾਂ ਦੇਖਦੇ ਹਾਂ ਅੱਜ Makki ਰਮਾਉਣੀ ਵੀ, ਆਹ ਦੋ ਕਿੱਲੇ ਰਮਾਉਣੇ ਸੀ। ਸਵੇਰ ਦੀ ਮੋਟਰ ਚੱਲਦੀ ਆ, ਦੇਖਦੇ ਹਾਂ ਕਿੰਨੀ ਕੁ ਰਮ ਗਈ। ਦੇਖੋ, ਇਹ ਤੇ ਸਪਰੇਅ ਕਰੀ ਸੀ ਆਪਾਂ ਉਹਦੇ ਜਿਹੜੀ ਮੂਸਾ ਤੇ ਇੱਕ ਹੋਰ ਕਰੰਟ, ਉਦੋਂ ਇਹ ਸਪਰੇਹਾਂ ਕਰੀਆਂ ਸੀ। ਇਹ ਤੇ ਆਪਾਂ ਤੁਹਾਨੂੰ ਕਿਹਾ ਸੀ ਵੀ ਹਜੇ ਹਫ਼ਤੇ ਬਾਅਦ ਪੂਰਾ ਫਰਕ ਪੈ ਜਾਊਗਾ, ਹਫ਼ਤੇ ਬਾਅਦ ਦੇਖਣ ਯੋਗ ਹੋ ਜੂ। ਤਾਂ ਦੇਖੋ ਕਿੰਨਾ ਫਰਕ ਪਾਈ ਖੜੀ ਆ। ਚੰਗੀ ਸਪਰੇਅ, ਜੇ ਵਧੀਆ ਸਪਰੇਅ ਕਰਾਂਗੇ ਉਹਦਾ ਫਾਇਦਾ ਤਾਂ ਹੁੰਦਾ ਹੀ ਆ, ਫਰਕ ਤਾਂ ਪੈਂਦਾ ਹੀ ਆ। ਤਾਂ ਗੌਰ ਨਾਲ ਦੇਖੋ, ਪੂਰੀ ਸੋਹਣੀ Makki ਹੋਈ ਖੜੀ ਆ। ਹੁਣ ਜਿਹੜੇ ਹਿਸਾਬ ਨਾਲ ਉਧਰ ਉਧਰ ਦੇਖ ਕੇ ਜੀ ਨਹੀਂ ਲੱਗਿਆ, ਦੁਪਹਿਰੇ ਦੁਪਹਿਰੇ ਭੱਜੇ, ਦੁਪਹਿਰੀ ਸਪਰੇਅ ਕਰੀ, ਉਹਦੀ ਲਿਆਂਦੀ, ਉਹਦੀ ਕਰੀ, ਐ ਹੋ ਗਿਆ ਸੀ ਬਸ ਇਹ ਤਾਂ ਕੁਝ ਨਹੀਂ ਹੁੰਦਾ, ਕਿਉਂਕਿ ਪਰਲਾ ਕਿੱਲਾ ਬਹੁਤ ਸੋਹਣਾ ਖੜਾ ਸੀ। ਤਾਂ ਬਸ ਇਦਾਂ ਖਾਲੀਆਂ ਦੇ ਵਿੱਚ ਪਾਣੀ ਲੱਗ ਕੇ ਵਧੀਆ ਹੋ ਜਾਂਦੀ। ਤਾਂ ਇੱਕ ਸਪਰੇਅ ਤੇ ਹੁਣ ਹੋਰ ਕਰਦੇ ਆ, ਕਿਉਂਕਿ ਸੁੰਡੀ ਦਾ ਦੌਰ ਥੋੜਾ ਜਿਹਾ ਜ਼ਿਆਦਾ ਚੱਲਦਾ। ਇੱਕ ਸੁੰਡੀ ਦਾ, ਇੱਕ ਥੋੜੀ ਜਿਹੀ ਘਾਟਾਂ ਵਾਲੀ ਪਾ ਕੇ ਹੁਣ ਇੱਕ ਸਪਰੇਅ ਵਧੀਆ ਕਰ ਦਾਂਗੇ ਤੇ ਤਾਂ ਸੋਹਣੀ Makki ਹੋਈ ਆ ਤੇ ਸੋਹਣੀ ਹੋ ਜੂਗੀ। ਬਾਕੀ ਦੇਖਦੇ ਆ, ਪਰਲਾ ਕਿੱਲਾ ਰਮਣ ਵਾਲਾ ਸੀਗਾ, ਜੇ ਰਮ ਗਿਆ ਹੋਇਆ ਤਾਂ ਆਪਾਂ ਉਧਰੋਂ ਬੰਦ ਕਰ ਦਾਂਗੇ। ਇੱਕੋ ਹੀ ਬਾਣ ਆ ਬਈ, ਇਕੱਠੀ ਬੀਜੀ ਹੋਈ ਆ, ਇਕੱਠੀ ਰੇਹ ਸਪਰੇ ਹੋਈ ਆ। ਪਰ ਤੁਸੀਂ ਕਿੱਥੇ ਆ ਕਿੱਲਾ ਦੇਖੋ, ਕਿੱਥੇ ਆ ਦੇਖੋ, ਉਹ ਤਾਂ ਐ ਪਿਆ ਹਨਾ ਜਦ ਜਾਣ ਕੇ ਗੂੜਾ ਕਾਲਾ ਜਿਹਾ ਹਰਾ ਜਿਹਾ ਇਹ ਹੋਇਆ ਪਿਆ ਥੋੜਾ ਬੀਲਕ ਚ। ਫਰਕ ਪਤਾ ਨਹੀਂ ਕੀ ਹੈ, ਸਾਨੂੰ ਇਹ ਨਹੀਂ ਚੀਜ਼ ਦਾ ਪਤਾ ਲੱਗਿਆ ਵੀ ਫਰਕ ਕੀ ਪੈ ਗਿਆ ਚ। ਦੇਖੋ ਆਹ ਕਿੱਲਾ ਜਿਹੜਾ ਪੂਰਾ ਸੋਹਣਾ ਹੋਇਆ ਪਿਆ। ਤਾਂ ਇਹ ਕਿੱਲੇ 'ਚ ਖੜ ਕੇ ਨਾ ਪੂਰਾ ਜੀ ਲੱਗਦਾ, ਪਰ ਇਹ 'ਚ ਕੰਪਿਊਟਰ ਕਰਾ ਤਾਂ ਨਹੀਂ ਲਵਾਇਆ, ਪਹਿਲਾਂ ਲਵਾਇਆ ਹੋਇਆ ਸੀ। ਜੇ ਐਤਕੀ ਵੀ ਕੰਪਿਊਟਰ ਕਰਾ ਲਵਾਇਆ ਹੁੰਦਾ ਤਾਂ ਫਰਕ ਹੋਰ ਵੀ ਜ਼ਿਆਦਾ ਰਹਿਣਾ ਸੀ, ਕਿਉਂਕਿ ਕਿਸੇ ਪਾਸੇ ਪਾਣੀ ਵੱਧ ਵਗ ਜਾਂਦਾ, ਕਿਸੇ ਪਾਸੇ ਪਾਣੀ ਘੱਟ ਵਗ ਜਾਂਦਾ। ਪਰ ਤੁਸੀਂ Makki ਖੜੀ ਦੇਖੋ, ਦੇਖੋ ਦੇਖੋ, ਹੁਣ ਲੱਗਦਾ ਵੀ ਇਹਨੂੰ ਦੁਬਾਰੇ ਸੁੰਡੀ ਦੀ ਸ਼ਿਕਾਇਤ ਨਾ ਹੋਵੇ, ਤਾਂ ਇਸ ਤੋਂ ਪਹਿਲਾਂ ਕਿ ਆਪਾਂ ਕੱਲ੍ਹ ਨੂੰ ਸਪਰੇਅ ਕਰ ਹੀ ਦੇਈਏ। ਹੁਣ Makki ਬੀਜਦੇ ਆਪਾਂ, ਸਸਤੀ ਜੀ Makki ਹੈ ਇੱਕ ਹਜ਼ਾਰ ਛੇ ਸ਼ਾਇਦ, ਹਾਂ ਇਹੀ ਸੀ ਚਾਰਨ ਵਾਸਤੇ, ਕਿਉਂਕਿ ਦੂਜੀ ਤਾਂ ਆਪਣੀ ਮਸ਼ੀਨ ਨਾਲ ਬੀਜੀ ਹੋਈ ਹੈ ਪ੍ਰੈਸ਼ਰ ਵਾਲੀ ਨਾਲ, ਬਾਕੀ ਚਾਰ ਕਿੱਲੇ ਤਾਂ ਥੋੜਾ ਬਿੱਗਾ ਡੂੜ ਬਿੱਗਾ ਵਾਹਣ ਆਪਾਂ ਇਹਦੇ ਨਾਲ ਬੀਜਾਂਗੇ। ਹੁਣ ਅਸੀਂ ਵਾਹਣ ਦੇ ਵਿੱਚ ਵਾਹਿਆ ਨਹੀਂ, ਕੰਪਿਊਟਰ ਕਰਾ ਲਾਤਾ ਤੀ, ਰੂੜੀ ਦਾ ਰੇਹ ਪਾ ਕੇ ਸੁਹਾਗਾ ਮਾਰਤਾ। ਸੋ ਹੁਣ ਅਸੀਂ ਬੈਠੀ ਜੀ ਬੀਜਾਂਗੇ, ਰਮਾਇਆ ਹੋਇਆ ਵਾਹਣ ਤੀ, ਵਾਹਣ ਦੇ ਵਿੱਚ ਗਿੱਲੇ ਹੋਊਗੀ ਹੁਣ। ਤਾਂ ਆਜੋ, ਗਿਆਰਾਂ ਵੱਜ ਗਏ ਬਈ। ਤਾਂ ਗਿਆਰਾਂ ਵਜੇ ਆਪਾਂ ਉਧਰ ਜਿਹੜੀ Makki ਬੀਜਣੀ ਸੀ ਉਹ ਬੀਜ ਕੇ ਆਪਾਂ ਸਾਢੇ ਕੁ ਦਸ ਵਜੇ ਆ ਗਏ ਸੀ। ਤਾਂ ਇੱਥੇ ਆ ਕੇ ਦੇਖਿਆ ਤਾਂ Makki ਸਾਰੀ ਰਮੀ ਪਈ ਹੈ, ਇੱਕ 'ਚ ਪਾਣੀ ਥੋੜਾ ਜਿਹਾ ਘੱਟ ਸੀ ਜਿਹ 'ਚ ਸਵੇਰੇ ਪਹਿਲਾਂ ਛੱਡਿਆ ਸੀ, ਹੋ ਸਕਦਾ ਜੀ ਪਾਣੀ ਸੁੱਕ ਗਿਆ ਹੋਵੇ ਹਨਾ, ਗਰਮੀ ਬਾਹਲੀ ਹੈ, ਸਿਖਰ ਦੁਪਹਿਰੇ ਉੱਤੋਂ ਤਿੱਖੀ ਧੁੱਪ ਤੇ ਤੱਤੀ ਹਵਾ ਚੱਲਦੀ ਹੈ, ਤਿੱਖੀ ਧੁੱਪ ਹੈ, ਤਾਂ Makki ਦੇ ਵਿਚਾਲੇ ਖੜਿਆ ਜਮਾ ਸੂਰਜ ਤਪਦਾ। ਤਾਂ ਦੇਖਦੇ ਹਾਂ Makki ਤਾਂ ਆਪਣੀ ਰਮੀ ਪਈ ਹੈ। ਸੋ ਦਸ ਪੰਦਰਾਂ ਕੁ ਮਿੰਟਾਂ 'ਚ ਮੋਟਰ ਬੰਦ ਕਰਕੇ ਤੇ ਪਿੱਛੇ ਵੀ ਆਪਣੀ ਮੋਟਰ ਛੱਡੀ ਹੋਈ ਹੈ, ਉਹ ਵੀ ਮਾੜਾ ਜਿਹਾ ਦੇਖ ਕੇ ਉਹ ਵੀ ਮਾੜਾ ਜਿਹਾ ਦੇਖ ਕੇ ਆਪਾਂ ਫਿਰ ਚੱਲਦੇ ਹਾਂ। ਤਾਂ ਗਰਮੀ ਬਾਹਲੀ ਆ ਯਾਰ। ਆਹ ਦੇਖੋ Makki ਸਾਰੀ ਰਮਾਤੀ ਆਪਾਂ, ਆਹ ਸਾਰੀਆਂ ਖਾਲੀਆਂ 'ਚ ਪਾਣੀ ਗਿਆ ਪਿਆ, ਬਸ ਐ ਸੇਮ ਆਉਣੀ ਚਾਹੀਦੀ ਹੈ, ਜਿਵੇਂ ਆਹ ਸੇਮ ਆਈ ਹੋਈ ਹੈ। ਤਾਂ ਪਾਣੀ ਇੱਧਰ ਮੈਂ ਤਾਂ ਵੜਤਾ, ਮੈਂ ਕਿਹਾ ਮੂਹਰੇ ਦੋ ਖਾਲੀਆਂ ਥੋੜ੍ਹੀਆਂ ਉੱਚੀਆਂ ਸੀ, ਉਹ 'ਚੋਂ ਹੁਣ ਮਿੱਟੀ ਕੱਢਤੀ ਤਾਂ ਉਹ 'ਚ ਵੀ ਪਾਣੀ ਪੈਂਦਾ ਹੋ ਗਿਆ। ਬਸ ਹੁਣ ਮੋਟਰ ਬੰਦ ਕਰਕੇ ਆਪਾਂ ਚੱਲਦੇ ਆਂ ਔਰ ਪਾਉਣੇ ਆ ਰਵਾਨਗੀ। ਆਓ ਚੱਲੀਏ। ਦੁਪਹਿਰ ਦੇ ਵੱਜ ਗਏ ਬਾਰਾਂ, ਸਿਖਰ ਜਮਾ ਸਿਖਰ ਦੁਪਹਿਰਾ, ਗਰਮੀ ਪੂਰੀ ਆ। ਤੁਹਾਨੂੰ ਵੀਹ ਦੇ ਵਿੱਚ ਇੱਕ ਵੀ ਬੰਦਾ ਤੁਹਾਨੂੰ ਬਾਹਰੇ ਦੇਖਣ ਨੂੰ ਨਹੀਂ ਮਿਲੂ, ਸਭ ਦੇ ਕੁੰਡੇ ਜਿੰਦੇ ਲੱਗੇ ਹੋਏ ਆ। ਗਰਮੀ ਵੀ ਪੂਰੀ ਫੁੱਲ ਹੈ, ਕਿਉਂਕਿ ਆਪਾਂ ਉਧਰ ਬੱਸੀਆਂ ਦੇ ਸਿੰਗ ਕਢਾਏ ਆ। ਆਪਾਂ ਚੱਲਦੇ ਹਾਂ ਉਧਰ, ਤੁਹਾਨੂੰ ਦਿਖਾਉਣਾ ਵੀ ਧੁੱਪ ਦਾ ਅਸਰ ਕਿੰਨਾ ਕੁ ਪੈਂਦਾ। ਦੇਖੋ ਸਭ ਦੇ ਗੇਟ ਲੱਗੇ ਮਿਲਣਗੇ, ਕੂਲਰ, ਏਸੀ, ਪੱਖੇ ਸਭ ਦੇ ਚੱਲਦੇ ਆ। ਗਲੀ ਦੇ ਵਿੱਚ ਤੁਹਾਨੂੰ ਵੀਹ ਦੇ ਵਿੱਚ ਇੱਕ ਬੰਦਾ ਵੀ ਤੁਹਾਨੂੰ ਦੇਖਣ ਨੂੰ ਨਹੀਂ ਮਿਲੂ। ਦੇਖੋ ਕੂਲਰਾਂ ਦੀ ਆਵਾਜ਼, ਏਸੀਆਂ ਦੀ ਆਵਾਜ਼, ਪੱਖਿਆਂ ਦੀ ਆਵਾਜ਼ ਇਹੀ ਸੁਣਾਈ ਦਿੰਦੀ ਹੈ ਇਕੱਲੀ। ਡਾਕਟਰ ਆਇਆ ਸੀ ਗਿਆਰਾਂ ਕੁ ਵਜੇ ਤੇ ਬੱਸੀਆਂ ਦੇ ਸਿੰਗ ਕੱਢ ਗਿਆ, ਤਾਂ ਉੱਥੇ ਆਪਾਂ ਨੂੰ ਰਾਖੀ ਤੇ ਵੀ ਬੈਠਣਾ ਪੈਣਾ ਨਾ, ਨਹੀਂ ਪਾਏ ਆਪਾਂ ਵੀ ਅੰਦਰ ਹੀ ਹੁੰਦੇ। ਦੇਖੋ, ਕੋਈ ਵੀ ਤੁਹਾਨੂੰ ਇੱਥੇ ਪਰਿੰਦਾ ਪਰ ਮਾਰਦਾ ਵੀ ਨਹੀਂ ਮਿਲਦਾ, ਕਿਉਂਕਿ ਹੁਣ ਹਫਤਾ ਹੋ ਗਿਆ, ਇੰਨੀ ਕੁ ਗਰਮੀ ਆ, ਹਜੇ ਮੌਸਮ ਮੀਂਹ ਕੁਛ ਦਿਖਾ ਨਹੀਂ ਰਿਹਾ। ਬਿਆਲੀ ਡਿਗਰੀ ਤੋਂ ਲੈ ਕੇ ਚੁਤਾਲੀ ਪੰਤਾਲੀ ਡਿਗਰੀ ਤੱਕ ਤਾਪਮਾਨ ਦੇ ਸਾਰ ਨੇ, ਤਾਂ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਆ। ਹਜੇ ਥੋੜ੍ਹੀ ਜਿਹੀ ਹਵਾ ਚੱਲ ਪਈ, ਜੇ ਕਿਤੇ ਹਵਾ ਜਮੀ ਬੰਦ ਹੋ ਜੇ ਤਾਂ ਦੇਖੋ ਬਾਬੇ, ਖਤਰਨਾਕ ਹੀ ਕੰਮ ਆ। ਅਰੇ ਤੁਹਾਨੂੰ ਇਕੱਲੇ ਆਵਾਜ਼ ਹੀ ਸੁਣਦੀ ਹੋਊ ਕੂਲਰਾਂ ਦੀ, ਪੱਖਿਆਂ ਦੀ। ਬਾਹਲੀ ਗਰਮੀ ਨੇ ਅੱਤ ਮਚਾਈ ਹੈ। ਜਿੰਦਾ ਵੀ ਅੱਗ ਵਰਗਾ ਹੋਇਆ ਪਿਆ। ਉਹ ਜਿਹੜੀ ਚੀਜ਼ ਨੂੰ ਹੱਥ ਲਾਉਣੇ ਆ ਉਹੀ ਅੱਗ ਵਰਗੀ, ਜਿਹੜੀ ਚੀਜ਼ ਨੂੰ ਹੱਥ ਲਾਉਣੇ ਆ ਉਹੀ ਅੱਗ ਵਰਗੀ। ਆ ਪਾਣੀ ਦੀ ਬੋਤਲ ਲੈ ਆਏ ਆਪਾਂ, ਇਹ ਵੀ ਮੈਨੂੰ ਲੱਗਦਾ ਪੰਦਰਾਂ ਵੀਹ ਮਿੰਟ ਹੀ ਰਹੂਗੀ। ਤਾਂ ਬੱਛੀਆਂ ਦੇ ਸਿੰਗ ਕੱਢੇ ਨੇ ਬਈ। ਤਾਂ ਤੁਸੀਂ ਗਾਈਆਂ ਦੇਖੋ ਹੌਂਕਦੀਆਂ, ਆ ਦੇ ਦੇਖੋ, ਆਹ ਸਿੰਗ ਕੱਢ ਕੇ ਉੱਤੇ ਕੋਲਗੇਟ ਲਾਇਆ ਹੋਇਆ। ਥੋੜ੍ਹੀਆਂ ਜਿਹੀਆਂ ਬੱਛੀਆਂ ਵੱਡੀਆਂ ਹੋ ਗਈਆਂ ਸੀਆਂ, ਤਾਂ ਕਰਕੇ ਸਿੰਗ ਵੀ ਥੋੜ੍ਹੇ ਵੱਧ ਗਏ ਸੀ। ਆਹ ਦੇਖੋ, ਲੱਤਾਂ ਬੰਨੀਆਂ ਹੋਈਆਂ ਨੇ, ਇਹਦੀਆਂ ਵੀ ਬੰਨਤੀਆਂ, ਉਹਦੀਆਂ ਵੀ ਬੰਨਤੀਆਂ, ਕਿਉਂਕਿ ਇਹ ਵੀ ਜਦੋਂ ਉਹ ਤਾਂ ਇਹਨਾਂ ਦੇ ਹੁਣ ਬੇਹੋਸ਼ ਵਾਲੇ ਟੀਕੇ ਲੱਗੇ ਹੋਏ ਨੇ ਦੋਨਾਂ ਦੇ, ਤਾਂ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਹੋਸ਼ ਆਈ ਆ ਹੁਣ। ਦੇਖੋ ਥੋੜ੍ਹੀ ਥੋੜ੍ਹੀ। ਪਹਿਲਾਂ ਤਾਂ ਮੈਨੂੰ ਐਂ ਹੋ ਗਿਆ ਜਿਵੇਂ ਆਪਾਂ ਨਾ ਵੀ ਜਾਨਵਰ ਵੀ ਸਾਈਂ ਛੱਡ ਜਾਂਦਾ ਹੁੰਦਾ, ਐਂ ਲੱਗਿਆ। ਤਾਂ ਉਹ ਗੇਟ ਖੁੱਲ੍ਹਾ ਸੀ ਆਪਣਾ, ਗੁਆਂਢੀ ਆਇਆ, ਉਹ ਕਹਿੰਦੇ ਕੀ ਹੋ ਗਿਆ ਬੱਸੀ ਨੂੰ, ਵੀ ਐਂ ਪਈ ਆ ਵੀ ਕਿਤੇ ਮਰ ਮੁਰ ਤਾਂ ਨਹੀਂ ਗਈ। ਮੈਂ ਕਿਹਾ ਨਹੀਂ, ਟੀਕਾ ਲੱਗਿਆ ਹੋਇਆ ਵੀ ਸਿੰਗ ਕੱਢਣੇ ਆ। ਕਹਿੰਦੇ ਠੀਕ ਆ। ਤਾਂ ਹੁਣ ਪੂਰੀ ਬੇਹੋਸ਼ੀ 'ਚ ਹੋਏ ਪਏ ਨੇ, ਇਹਨਾਂ ਨੂੰ ਪਤਾ ਨਹੀਂ ਲੱਗਦਾ। ਡਾਕਟਰ ਕਹਿੰਦਾ ਵੀ ਦੋ ਤਿੰਨ ਘੰਟਿਆਂ ਬਾਅਦ ਆ ਕੇ ਇਹਨਾਂ ਨੂੰ ਥੋੜ੍ਹੀ ਜਿਹੀ ਸੁਰਤ ਆਊਗੀ, ਵੀ ਤੁਸੀਂ ਗੌਰ ਰੱਖਿਓ, ਕਿਉਂਕਿ ਇਹਨਾਂ ਨੂੰ ਉਲਟੀ ਵੀ ਆ ਸਕਦੀ ਆ। ਇਹ ਗਾਈਆਂ ਨਾਲ ਬੰਨੇ ਹੋਏ ਨੇ, ਦਾਣਾ ਦੂਣਾ ਵੱਧ ਪੈਂਦਾ, ਖਾ ਜਾਂਦੀਆਂ ਨੇ। ਪਰ ਗਰਮੀ ਦਾ ਤੁਸੀਂ ਮਾਹੌਲ ਦੇਖੋ, ਬਾਹਰੇ ਵੀ ਆਪਣੇ ਦੋ ਪੱਖੇ ਚੱਲਦੇ ਆ ਤੇ ਅੰਦਰ ਵੀ ਦੋ ਪੱਖੇ ਚੱਲਦੇ ਨੇ ਇਹਨਾਂ ਨੂੰ, ਛੋਟਿਆਂ ਨੂੰ। ਪਰ ਗਾਈਆਂ ਹੌਂਕਦੀਆਂ ਬਾਹਲੀਆਂ ਨੇ, ਮੂੰਹ ਚੋਂ ਪਾਣੀ ਚੱਲਦੀਆਂ, ਲਾਲਾਂ ਚੱਲਦੀਆਂ, ਕਿਉਂਕਿ ਗਰਮੀ ਯਾਰ ਨਜਾਇਜ਼ ਹੈ। ਆਹ ਗਾਈ ਨੂੰ ਮੈਂ ਤੜਕੇ ਦੇ ਤਿੰਨ ਵਾਰੀ ਨਵ੍ਹਾਤਾ, ਸਾਰਿਆਂ ਨਾਲੋਂ ਵੱਧ ਹੌਂਕਦੀ ਆ ਇਹ, ਸਭ ਤੋਂ ਵੱਧ। ਆਦੇ ਹੁਣ ਵੀ ਹੌਂਕੀ ਜਾਂਦੀ ਆ, ਹਜੇ ਮੂੰਹ ਚੋਂ ਲਾਲਾਂ ਘੱਟ ਡਿੱਗਦੀਆਂ ਨੇ, ਨਹੀਂ ਉਹ ਉੱਥੋਂ ਲਾਲਾਂ ਡਿੱਗ ਲੱਗ ਜਾਂਦੀਆਂ ਨੇ, ਐਂ ਆ ਕੇ ਨਾਲੀ 'ਚ ਹੋ ਤੱਕ ਜਾਂਦੀਆਂ ਨੇ। ਹੈਰਾਨ ਹੋ ਜਾਂਦੇ ਆ ਵੀ ਹਨਾ ਇੰਨਾ ਹੌਂਕਣਾ। ਠੰਡ ਜੇ ਮਾੜੀ ਜਿਹੀ ਤੜਕੇ ਥਾਂ ਠੰਡ ਹੋ ਜਾਂਦੀ ਆ, ਉਦੋਂ ਵੀ ਇਹ ਇੰਨੀ ਹੌਂਕਦੀ ਆ, ਨਵਾਉਣੀ ਪੈਂਦੀ ਆ। ਬਾਕੀ ਇਕੱਲੀ ਆਹ ਥੋੜ੍ਹੀ ਇੱਧਰ ਹੋ ਕੇ ਖੜੀ, ਪੱਖਾ ਥੋੜ੍ਹਾ ਦੂਰ। ਅੱਜ ਕੱਲ੍ਹ ਨੂੰ ਕੂਲਰ ਲਾਉਣੇ ਇੱਥੇ। ਪਰ ਗਰਮੀ ਜੇ ਤੁਸੀਂ ਗੱਲ ਕਰੋ ਨਾ, ਗਰਮੀ ਦੀ ਤੋਬਾ ਕਰਾਈ ਵੀ, ਹੱਥ ਖੜੇ ਕਰਾਏ ਪਏ ਨੇ।
ਮਾਹੌਲ ਖਤਰਨਾਕ ਹੀ ਹੈ। ਤਾਂ ਜਦੋਂ ਵੀ ਹਨਾ ਆਪਾਂ ਬਾਹਰੇ ਜਾਣਾ ਹੁੰਦਾ ਤਾਂ ਉਦੋਂ ਆਹ ਪਰਨਾ ਗਾ ਇਹ ਉੱਤੇ ਲੈ ਕੇ ਜਾ ਸਕਦੇ ਹਾਂ। ਕੱਲ੍ਹ ਡੈਡੀ ਹੋਰੀ ਆਪਦੇ ਨਾਨਕੀ ਗਏ ਸੀ, ਉੱਥੇ ਕੋਈ ਮਰਗਤ ਹੋ ਗਈ ਸੀ ਤੇ ਉੱਥੇ ਭੋਗ ਤੇ ਗਏ ਸੀ, ਬੁਲਟ ਲੈ ਗਏ। ਇੱਕ ਥੋੜ੍ਹਾ ਜਿਹਾ ਬੁਲਟ ਭੱਜਦਾ ਜ਼ਿਆਦਾ ਹੁੰਦਾ, ਯਾਨੀ ਕਿ ਜੇ ਆਪਾਂ ਦੂਜਾ ਮੋਟਰਸਾਈਕਲ ਹੈ ਨਾ ਚਾਲੀ ਪੰਜਾਹ ਦੀ ਸਪੀਡ 'ਤੇ ਰੱਖਾਂਗੇ ਤਾਂ ਇਹ ਸੱਠ ਸੱਤਰ ਦੀ ਸਪੀਡ 'ਤੇ ਚੱਲਦਾ ਹੁੰਦਾ, ਇੰਨਾ ਕੁ ਥੋੜ੍ਹਾ ਜਿਹਾ ਫਰਕ ਹੁੰਦਾ ਇਹਦਾ। ਪਰ ਉਹ ਕਹਿੰਦਾ ਵੀ ਨਾ ਵੀ ਮੂੰਹ ਐਂ ਸੇਕਤਾ ਜਿਵੇਂ ਅੱਗ ਦੇ ਕੋਲ ਦੀ ਲੰਘੇ ਹੁੰਦੇ ਆ, ਪੈਰ ਐਂ ਮੱਚਣ ਤੱਤੀ ਹਵਾ ਦੇ ਨਾਲ। ਜਦੋਂ ਘਰੇ ਆਏ ਮੈਨੂੰ ਪਤਾ ਸੀ, ਚੱਲ ਆਪਾਂ ਨਾ ਠੰਡਾ ਤੱਤਾ ਲਿਆ ਕੇ ਰੱਖਿਆ ਤੇ ਪਾਣੀ ਪੂਣੀ ਠੰਡਾ ਰੱਖਿਆ, ਆਉਂਦੇ ਨੂੰ ਏਸੀ ਲਾ ਕੇ ਰੱਖਿਆ। ਉਹ ਕਹਿੰਦੇ ਵੀ ਬੜਾ ਖਤਰਨਾਕ ਕੰਮ ਆ, ਕਿਉਂਕਿ ਤੱਤੀ ਲੋ ਆ ਗਈ। ਜਦੋਂ ਮੋਟਰਸਾਈਕਲ 'ਤੇ ਜਾਂਦੇ ਆਪਾਂ, ਜੇ ਤੱਤੀ ਲੋ ਆਪਾਂ ਨੂੰ ਵੈਸੇ ਵੀ ਲੱਗਦੀ, ਜਦੋਂ ਮੋਟਰਸਾਈਕਲ 'ਤੇ ਜਾਵਾਂਗੇ ਤਾਂ ਉਹ ਦੁੱਗਣਾ ਤਿੱਗਣਾ ਅਸਰ ਕਰੂਗੀ। ਤਾਂ ਲੱਗਦੀ ਆ ਫਰਾਟੇ ਵਾਂਗੂ। ਜਦੋਂ ਮੈਂ ਜਾਂਦਾ ਮੈਂ ਜਾਂਦਾ ਹੈਲਮਟ ਲਾ ਕੇ, ਸਰਦੀਆਂ 'ਚ ਵੀ ਗਰਮੀਆਂ 'ਚ ਵੀ ਆਪਾਂ ਹੈਲਮਟ ਲਾਉਣੀ ਲਾਉਣਾ ਜਦੋਂ ਦੂਰ ਜਾਣਾ ਹੁੰਦਾ, ਕਿਉਂਕਿ ਉਹਦੇ ਫਾਇਦੇ ਬਹੁਤ ਨੇ। ਇੱਕ ਤਾਂ ਐਂ ਕਈ ਵਾਰ ਡਿੱਗਣ ਤੋਂ ਸੇਫਟੀ ਆ ਗਈ ਤੇ ਬਾਕੀ ਠੰਡ ਵੀ ਨਹੀਂ ਲੱਗਦੀ ਸਰਦੀਆਂ 'ਚ ਤੇ ਗਰਮੀਆਂ 'ਚ, ਉਹਦੇ ਨਾਲ ਗਰਮੀ ਵੀ ਘੱਟ ਲੱਗਦੀ ਆ। ਹੁਣ ਮੈਂ ਇੱਕ ਦਿਨ ਗਿਆ ਸੀ, ਪੈਰਾਂ 'ਚ ਬੂਟ ਸੀ ਤੇ ਆਪਣੇ ਹੈਲਮਟ ਲੈਤਾ ਹੋਇਆ ਸੀ, ਇਕੱਲੀਆਂ ਬਾਹਾਂ ਬਾਹਾਂ ਨੂੰ ਲੱਗੀ ਥੋੜ੍ਹੀ ਮੋਟੀ, ਨਹੀਂ ਫਿਲਹਾਲ ਠੀਕ ਰਿਹਾ। ਪਰ ਕੱਲ੍ਹ ਮੈਂ ਕਹਿਣਾ ਭੁੱਲ ਗਿਆ ਵੀ ਕੱਪੜਾ ਗਿੱਲਾ ਕਰਕੇ ਲੈ ਲਓ ਜਾਂ ਪਰਨਾ ਬੰਨ੍ਹ ਲਓ ਮੂੰਹ 'ਤੇ ਜਾਂ ਰੁਮਾਲ ਹੀ ਬੰਨ੍ਹ ਲਓ, ਉਹਦੇ ਨਾਲ ਵੀ ਹੈ ਨਾ ਫਰਕ ਪੈ ਜਾਂਦਾ। ਪਰ ਗਰਮੀ ਇੰਨੀ ਕੁ ਤੇਜ਼ ਚੱਲਦੀ ਆ ਤੇ ਹੁਣ ਨਹਾ ਕੇ ਆਇਆ, ਪਸੀਨੇ ਨਾਲ ਭਿੱਜਿਆ ਪਿਆ, ਬਾਹਲੀ ਜ਼ਿਆਦਾ ਨਜਾਇਜ਼ ਗਰਮੀ ਆ। ਪਤਾ ਨਹੀਂ ਪਹਿਲਾਂ ਪਈ ਆ ਕਿ ਨਾ ਇੰਨੀ ਕੁ, ਪਰ ਐਤਕੀ ਥੋੜ੍ਹੀ ਜ਼ਿਆਦਾ ਲੱਗ ਰਹੀ ਹੈ। ਪਰ ਜੇ ਮੌਸਮ ਠੀਕ ਹੋ ਜੇ, ਮਾੜਾ ਮੋਟਾ ਮੀਂਹ ਪੈ ਜੇ ਤਾਂ ਠੀਕ ਹੈ। ਐਤਕੀ ਸੰਤਾਲੀ ਡਿਗਰੀ ਤੱਕ ਤਾਪਮਾਨ ਦਿਖਾ ਰਹੇ ਨੇ, ਸੌ ਡਿਗਰੀ ਤੇ ਜਾ ਕੇ ਪਾਣੀ ਉਬਲਣ ਹੀ ਲੱਗ ਜਾਂਦਾ। ਤਾਂ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਪਾਣੀ ਦੀ ਬਾਲਟੀ ਭਰੀ ਵੀ ਆਪਣੀ ਉੱਥੇ, ਉਹ ਕਿਉਂਕਿ ਧਾਰ ਚੋਣ ਵਾਲੀ ਮਸ਼ੀਨ ਲਿਆਂਦੀ ਆਪਾਂ। ਮਸ਼ੀਨ ਉਹ ਤੋਂ ਬਾਅਦ ਜਦੋਂ ਧਾਰ ਚੋ ਲੈਣੇ ਆ, ਉਦੋਂ ਤੱਤੇ ਪਾਣੀ ਨਾਲ ਧੋਣੀ ਹੁੰਦੀ ਆ। ਆਹ ਦੇਖੋ, ਹੁਣ ਤੱਤਾ ਪਾਣੀ ਕਰਨ ਦੀ ਲੋੜ ਨਹੀਂ, ਸਵੇਰੇ ਭਰ ਕੇ ਧਰਤੀ ਸੀ, ਸ਼ਾਮ ਨੂੰ ਐ ਹੋ ਜੂ ਪੂਰਾ ਤੱਤਾ ਅੱਗ ਵਰਗਾ ਪਾਣੀ, ਤਾਂ ਇਹਦੇ ਵਿੱਚ ਧੋਤੀ ਜਾਂਦੀ ਆ। ਇੰਨੀ ਗਰਮੀ ਆ। ਆਹ ਜਾਲਾਂ ਜਾਲੇ ਨੇ, ਪਤਾ ਨਹੀਂ ਤਾਰਾਂ ਨੇ, ਜਾਲੇ ਲੱਗਦੇ ਨੇ, ਪਤਾ ਨਹੀਂ ਤਾਰਾਂ ਨੇ, ਤਾਰਾਂ ਵੀ ਹੋ ਸਕਦੀਆਂ ਨੇ। ਵੈਸੇ ਦਵਾਈ ਭਰਾਈ ਹੋਈ ਸੀ ਇਹਦੇ, ਦੇਖੋ ਹੁਣ ਵੀ ਕੀ ਸਿਸਟਮ ਹੈ, ਲੱਗਦੀਆਂ ਤਾਰਾਂ ਨੇ ਯਾਰ। ਚਲ ਦੇਖਦੇ ਹਾਂ, ਡਾਕਟਰ ਨੂੰ ਦਿਖਾਉਣੇ। ਅੱਜ ਆਏ ਸੀ ਸਿੰਘ ਕੱਢਣ, ਭੁੱਲ ਗਏ, ਉਦੋਂ ਧਿਆਨ ਨਹੀਂ ਕਰਿਆ।